ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਇਹ ਟਾਈਟਲ ਆਪ ਦੇਖ ਰਹੇ ਹੋ ਕਿ ਮਨੁੱਖ ਸੁਪਨੇ ਵਿੱਚ ਜੀ ਰਿਹਾ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਗੱਲ ਕਰਦੇ ਜਾਵਾਂਗੇ, ਆਪ ਜੀ ਨੂੰ ਸਾਰੀ ਇਹ ਸਮਝ ਲੱਗ ਜਾਣੀ ਹੈ, ਪਰ ਅਸਲ ਦੇ ਵਿੱਚ ਸਮਝ ਉਸ ਤਰ੍ਹਾਂ ਦੀ ਨਹੀਂ ਲੱਗਦੀ ਜਿਸ ਤਰ੍ਹਾਂ ਦੀ ਲੱਗ ਜਾਣੀ ਚਾਹੀਦੀ ਹੈ, ਜਦੋਂ ਤੱਕ ਸਾਡਾ ਮਨ ਨਹੀਂ ਜਾਗ ਜਾਂਦਾ, ਮਨ ਪੂਰਾ ਨਹੀਂ ਜਾਗ ਜਾਂਦਾ। ਇਹ ਇਸ ਤਰ੍ਹਾਂ ਹੈ ਸੰਗਤ ਜੀ, ਜਿਸ ਤਰ੍ਹਾਂ ਹੁਣ ਜਿਹੜਾ ਅਸੀਂ ਆਹ ਮਨੁੱਖਾ ਜੀਵਨ ਬਤੀਤ ਕਰ ਰਹੇ ਹਾਂ, ਅਸੀਂ ਇਹਦੇ ਵਿੱਚ ਜੋ ਸਾਡੇ ਜੀਵਨ ਦੇ ਵਿੱਚ ਦੁੱਖ ਨੇ, ਸੁੱਖ ਨੇ, ਜਾਂ ਜਿਸ ਤਰ੍ਹਾਂ ਦਾ ਸਾਡਾ ਜੀਵਨ ਆ, ਅਸੀਂ ਉਹਨੂੰ ਸੱਚ ਸਮਝੀ ਬੈਠੇ ਹਾਂ, ਜਦੋਂ ਕਿ ਉਹ ਸੱਚ ਨਹੀਂ ਹੈ। ਉਹ ਸੱਚ ਕਿਸ ਤਰ੍ਹਾਂ ਨਹੀਂ ਹੈ? ਜਿਸ ਤਰ੍ਹਾਂ ਅਸੀਂ ਹੁਣ ਕਿਸੇ ਵੀ ਵਾਹਨ ਦੇ ਵਿੱਚ ਲੈ ਲਓ ਸਫ਼ਰ ਕਰ ਰਹੇ ਹਾਂ, ਅਸੀਂ ਸਫ਼ਰ 'ਤੇ ਚੱਲੇ ਹੋਏ ਰਾਹੀ ਹਾਂ, ਪਰ ਅਸੀਂ ਉਹਦੇ 'ਚ ਸਫ਼ਰ ਕਰਦੇ ਹੀ ਰਹਿਣਾ ਜਦ ਤੱਕ ਸਾਡਾ ਟਿਕਾਣਾ ਨਹੀਂ ਆ ਜਾਂਦਾ। ਇਸ ਤਰ੍ਹਾਂ ਹੀ ਸਾਡਾ ਇਹ ਮਨੁੱਖਾ ਜੀਵਨ ਆ, ਜਦੋਂ ਤੱਕ ਅਸੀਂ ਟਿਕਾਣੇ 'ਤੇ ਨਹੀਂ ਪਹੁੰਚ ਜਾਂਦੇ, ਅਸੀਂ ਸਫ਼ਰ 'ਤੇ ਚੱਲੇ ਹੋਏ ਹਾਂ, ਪਰ ਅਸੀਂ ਇਹਨੂੰ ਸਫ਼ਰ ਨਹੀਂ ਸਮਝ ਰਹੇ। ਇਸੇ ਕਰਕੇ ਅਸੀਂ ਇਹਨੂੰ ਦੁੱਖ ਨੂੰ ਅਤੇ ਮਤਲਬ ਸੁੱਖ ਨੂੰ ਬੜਾ ਉਹਨਾਂ ਨੂੰ ਦਿਲ ਲਾ ਕੇ ਉਹਨਾਂ ਨੂੰ ਕਰਦੇ ਹਾਂ, ਹੈ ਨਾ। ਅਸਲ ਦੇ ਵਿੱਚ ਜੇ ਸਾਨੂੰ ਦੁੱਖ ਵੀ ਮਿਲ ਰਿਹਾ ਹੈ ਤਾਂ ਉਹ ਸਰੀਰ ਨੂੰ ਮਿਲ ਰਿਹਾ ਹੈ, ਟੈਂਪਰੇਰੀ ਹੈ। ਹੋ ਸਕਦਾ ਉਹ ਦੁੱਖ ਜਿੰਨੀ ਦੇਰ ਤੱਕ ਅਸੀਂ ਇੱਥੇ ਹੈਗੇ ਹਾਂ ਉਨੀ ਦੇਰ ਤੱਕ ਲੱਗਿਆ ਰਹੇ, ਪਰ ਉਹ ਜਿਹੜਾ ਤਨ ਹੈ ਅਸੀਂ ਉਹ ਨਹੀਂ ਹਾਂ, ਉਹਦੇ ਵਿੱਚ ਜੋ ਆਤਮਾ ਹੈ ਉਹ ਅਸੀਂ ਹਾਂ, ਪਰ ਅਸੀਂ ਉਹਨੂੰ ਸਮਝ ਨਹੀਂ ਰਹੇ। ਇਸੇ ਲਈ ਹੈ ਕਿ ਅਸੀਂ ਸੁਪਨੇ 'ਚ ਜੀ ਰਹੇ ਹਾਂ, ਮਨੁੱਖ ਸੁਪਨੇ 'ਚ ਜੀ ਰਿਹਾ ਹੈ। ਜਿੱਦਾਂ ਹੁਣ ਬਹੁਤ ਜਗ੍ਹਾ ਦਾਸੀ ਵੀ ਵਿੱਚ ਹੀ ਹੈ, ਆਪਾਂ ਸਾਰੇ ਜਦੋਂ ਸਾਨੂੰ ਕੋਈ ਸਰੀਰਕ ਰੂਪ ਵਿੱਚ ਕੋਈ ਦੁੱਖ ਹੁੰਦਾ, ਤਨ ਨੂੰ ਕੋਈ ਰੋਗ ਲੱਗਦਾ, ਤਾਂ ਅਸੀਂ ਬਹੁਤ ਦੁਖੀ ਹੋ ਜਾਂਦੇ ਹਾਂ। ਜਿਸ ਤਰ੍ਹਾਂ ਹੁਣ ਗੁਰਬਾਣੀ ਦੇ ਵਿੱਚ ਦਾ ਵੀ ਅਸੀਂ ਸਹਾਰਾ ਲੈਂਦੇ ਹਾਂ, ਹੈ ਨਾ, ਦੁੱਖ ਨਿਵਾਰਨ ਕੈਂਪ ਲੱਗਦੇ ਨੇ, ਸਰਬ ਰੋਗ ਕਾ ਔਖਦ ਨਾਮ ਜਿਸ ਤਰ੍ਹਾਂ ਹੈ, ਉਸ ਹਿਸਾਬ ਨਾਲ ਬਹੁਤ ਚੰਗੀ ਗੱਲ ਹੈ ਕਿ ਜਦੋਂ ਤੱਕ ਸਾਡੇ ਸਰੀਰ ਨੂੰ ਕੋਈ ਦੁੱਖ ਹੁੰਦਾ ਉਦੋਂ ਤੱਕ ਅਸੀਂ ਭਗਤੀ ਕਰਨ ਲਈ ਵੀ ਨਹੀਂ ਬੈਠ ਸਕਦੇ, ਸਾਡਾ ਮਨ ਨਹੀਂ ਟਿਕਦਾ। ਪਰ ਅਸੀਂ ਸਿਰਫ ਇੱਥੋਂ ਤੱਕ ਸੀਮਤ ਨਾ ਰਹੀਏ, ਕਿਉਂਕਿ ਰੋਗ ਮਨ ਦੇ ਵੀ ਨੇ। ਜਿਹੜੇ ਮਨ ਦੇ ਰੋਗ ਨੇ ਉਹ ਹੈਗੇ ਨੇ ਵਿਕਾਰ।
ਅਸੀਂ ਹਰ ਇੱਕ ਜਗ੍ਹਾ 'ਤੇ ਗੁਰਬਾਣੀ ਨੂੰ ਸਮਝ ਲੈਂਦੇ ਹਾਂ ਕਿ ਗੁਰਬਾਣੀ 'ਚ ਕਿਹਾ ਹੈ ਕਿ ਪਰਮੇਸ਼ਰ ਦੁੱਖ ਭੰਜਨ ਹੈ। ਅਸੀਂ ਸਿਰਫ ਉਹਨੂੰ ਤਨ ਦੇ ਰੋਗ ਸਮਝ ਲੈਂਦੇ ਹਾਂ ਕਿ ਤਨ ਦੇ ਰੋਗ ਦੂਰ ਕਰਨ ਵਾਲਾ। ਨਹੀਂ ਜੀ, ਉਹ ਮਨ ਦੇ ਰੋਗ ਵੀ, ਜਿਹੜੇ ਵਿਕਾਰ ਨੇ, ਮਾਨਸਿਕ ਰੋਗ ਵੀ ਅਤੇ ਜਿਹੜੇ ਮਨ ਦੇ ਵਿਕਾਰ ਨੇ, ਉਹ ਵੀ ਰੋਗ ਨੇ, ਉਹ ਵੀ ਦੁੱਖ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਆਉਂਦਾ ਕਿ ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ, ਨਾਨਕ ਕਹੈ ਸੁਣੋ ਜਨੋ ਇਤ ਸੰਜਮ ਦੁਖ ਜਾਹੇ। ਇੱਥੇ ਹਉਮੈ ਨੂੰ ਦੁੱਖ ਕਿਹਾ ਪਾਤਸ਼ਾਹ ਨੇ, ਨਾਨਕ ਕਹੈ ਸੁਣੋ ਜਨੋ ਇਤ ਸੰਜਮ ਦੁੱਖ ਜਾਹੇ। ਇਹ ਇੱਦਾਂ ਦੁੱਖਾਂ ਨੂੰ ਮਤਲਬ ਪਾਤਸ਼ਾਹ ਨੇ ਜਿਹੜੇ ਵਿਕਾਰ ਨੇ ਮਨ ਦੇ, ਉਹਨਾਂ ਨੂੰ ਵੀ ਦੁੱਖ ਕਿਹਾ, ਉਹਨਾਂ ਬਾਰੇ ਵੀ ਗੱਲ ਕੀਤੀ ਆ ਵੀ ਇਹ ਗੁਰਬਾਣੀ ਨਾਲ ਜਾਂਦੇ ਨੇ, ਇਹ ਨਾਮ ਨਾਲ ਜਾਂਦੇ ਨੇ। ਪਰ ਅਸੀਂ ਉਹਨਾਂ ਨੂੰ ਦੁੱਖ ਨਹੀਂ ਸਮਝਦੇ ਹੈ, ਅਸੀਂ ਸਿਰਫ ਤਨ ਦੇ ਦੁੱਖ ਨੂੰ ਦੁੱਖ ਸਮਝਦੇ ਹਾਂ। ਇਸੇ ਕਰਕੇ ਦਾਸੀ ਦੇ ਮਨ ਦੇ ਵਿੱਚ ਪਰਮੇਸ਼ਰ ਜੀ ਨੇ ਖਿਆਲ ਲਿਆਂਦਾ ਕਿ ਅਸੀਂ ਸੁਪਨੇ 'ਚ ਜੀ ਰਹੇ ਹਾਂ, ਅਸੀਂ ਜੋ ਆਹ ਸਾਡੀ ਜ਼ਿੰਦਗੀ ਹੈ ਉਹਨੂੰ ਸੱਚ ਸਮਝੀ ਬੈਠੇ ਹਾਂ। ਜਿਸ ਤਰ੍ਹਾਂ ਸੁਪਨੇ 'ਚ ਜਦੋਂ ਸੁੱਤੇ ਹੁੰਦੇ ਹਾਂ, ਜੋ ਕੁਛ ਵਾਪਰ ਰਿਹਾ ਹੁੰਦਾ ਉਹਨੂੰ ਸੱਚ ਸਮਝ ਜਾਂਦੇ ਹਾਂ। ਬਿਲਕੁਲ ਇਸੇ ਤਰ੍ਹਾਂ ਇਸ ਜੀਵਨ ਨੂੰ ਸੱਚ ਸਮਝ ਕੇ ਬੈਠੇ ਹੁੰਦੇ ਹਾਂ ਕਿ ਜਿੱਦਾਂ ਆਹ ਬਸ ਜ਼ਿੰਦਗੀ ਸਾਡੀ ਹੈ, ਇਹੀ ਹੈ। ਜੇ ਅਸੀਂ ਬੜੇ ਗੌਰ ਨਾਲ ਸੋਚੀਏ ਕਿ ਕੀ ਹੈ ਜ਼ਿੰਦਗੀ, ਇਨਸਾਨ ਤੁਰਿਆ ਜਾਂਦਾ, ਇੱਕਦਮ ਹੀ ਉਹਦੇ ਅੰਦਰੋਂ ਜੋਤ ਨਿਕਲ ਗਈ, ਉਹ ਡਿੱਗ ਗਿਆ। ਕੋਈ ਕਹਿੰਦਾ ਉਹਨੂੰ ਹਾਰਟ ਅਟੈਕ ਹੋ ਗਿਆ, ਕੋਈ ਕਹਿੰਦਾ ਉਹਨੂੰ ਇਹ ਸੀ, ਕੋਈ ਕਹਿੰਦਾ ਉਹ ਸੀ। ਨਹੀਂ ਭਾਈ, ਉਹਦਾ ਓਨਾ ਟਾਈਮ ਮੁਕੱਰਰ ਸੀਗਾ, ਉਹਨੂੰ ਓਨੇ ਹੀ ਸਾਹ ਮਿਲੇ ਹੋਏ ਸੀ। ਪਾਤਸ਼ਾਹ ਨੇ ਜੋ ਸਾਨੂੰ ਜ਼ਿੰਦਗੀ ਦਿੱਤੀ ਆ, ਉਹ ਸਾਲਾਂ 'ਚ ਨਹੀਂ, ਸਾਹਾਂ 'ਚ ਦਿੱਤੀ ਆ। ਸਾਹ ਸਾਡੇ ਗਿਣੇ ਮਿਲੇ ਗਿਣੇ ਮਿਣੇ ਮਿਲੇ ਹੋਏ ਨੇ ਸਾਨੂੰ। ਇਸ ਕਰਕੇ ਜਿਹੜੇ ਪੁਰਾਣੇ ਜੋਗੀ ਲੋਕ ਸੀ, ਉਹ ਪ੍ਰਾਣਾਯਾਮ ਕਰਦੇ ਸੀ, ਸਾਹ ਰੋਕਦੇ ਸੀ, ਫਿਰ ਉਹਨਾਂ ਦੀਆਂ ਉਮਰਾਂ ਲੰਬੀਆਂ ਹੋ ਜਾਂਦੀਆਂ ਸੀ, ਕਿਉਂਕਿ ਸਾਹ ਮਿਲੇ ਹੋਏ ਨੇ ਸਾਨੂੰ ਗਿਣਵੇਂ, ਸਾਲ ਸਾਲਾਂ 'ਚ ਜ਼ਿੰਦਗੀ ਨਹੀਂ ਮਿਲੀ ਹੋਈ। ਪਰ ਅਸੀਂ ਜਿਹੜੀ ਇਹ ਜ਼ਿੰਦਗੀ ਹੈ, ਅਸੀਂ ਇਹਨੂੰ ਸੱਚ ਸਮਝਿਆ ਹੋਇਆ। ਜਿਸ ਤਰ੍ਹਾਂ ਸੁਪਨੇ ਨੂੰ ਸੱਚ ਸਮਝ ਲੈਂਦੇ ਹੁੰਦੇ ਹਾਂ ਸੁਪਨੇ ਦੇ ਵਿੱਚ, ਇਸ ਤਰ੍ਹਾਂ ਹੀ ਹੁਣ ਜਦੋਂ ਇਹ ਜੀ ਰਹੇ ਹਾਂ, ਇਹਨੂੰ ਅਸੀਂ ਸੁਪਨੇ ਨੂੰ ਸੱਚ ਸਮਝਿਆ ਹੋਇਆ। ਇਸ ਕਰਕੇ ਹਰ ਇੱਕ ਚੀਜ਼ ਦੇ ਨਾਲ ਅਸੀਂ ਕਿੰਨਾ ਜੁੜ ਜਾਂਦੇ ਹਾਂ। ਨਿਰਲੇਪ ਇਸੇ ਕਰਕੇ ਨਹੀਂ ਹੋ ਸਕਦੇ, ਇਸੇ ਕਰਕੇ ਮਾਇਆ ਦਾ ਤਿਆਗ ਨਹੀਂ ਕਰ ਸਕਦੇ, ਕਿਉਂਕਿ ਇਹਨੂੰ ਸੱਚ ਸਮਝੀ ਬੈਠੇ ਹਾਂ। ਜਿਸ ਦਿਨ ਮਨ ਜਾਗ ਗਿਆ, ਮਨ ਸਮਝ ਗਿਆ ਕਿ ਭਾਈ ਇਹ ਤੇ ਸੁਪਨਾ ਹੈ। ਜਿੱਦਾਂ ਕਹਿੰਦੇ ਨੇ ਕਿ ਜੀਣਾ ਮਰਨਾ ਸੱਚ, ਜੀਣਾ ਝੂਠ।
ਪਰ ਇਹ ਮਤਲਬ ਜਦੋਂ ਪਰਮੇਸ਼ਰ ਜੀ ਸਾਨੂੰ ਸਮਝਾ ਦਿੰਦੇ ਨੇ, ਅਸਲੀਅਤ ਇਹੀ ਆ, ਉਹਦੇ ਅੱਗੇ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ ਨਾਮ ਦੀ ਕਮਾਈ ਬਖਸ਼, ਆਪਣੇ ਚਰਨਾਂ ਦੀ ਪ੍ਰੀਤ ਬਖਸ਼, ਸਾਨੂੰ ਇਹ ਜ਼ਿੰਦਗੀ ਦੀ ਸੱਚਾਈ ਸਮਝ ਆ ਜਾਏ, ਅਸੀਂ ਇਸ ਸੁਪਨੇ ਨੂੰ ਸੱਚ ਸਮਝੀ ਬੈਠੇ ਹਾਂ। ਜਿਸ ਦਿਨ ਪਰਮੇਸ਼ਰ ਦੀ ਰਹਿਮਤ ਹੋ ਗਈ, ਜਿਸ ਦਿਨ ਪਰਮੇਸ਼ਰ ਨੇ ਸਾਡੀ ਜਾਗ ਖੋਲ੍ਹ ਦਿੱਤੀ, ਸਾਨੂੰ ਇਹ ਸੁਪਨਾ ਜਿਹੜਾ ਅਸੀਂ ਸੱਚ ਸਮਝ ਕੇ ਜੀ ਰਹੇ ਹਾਂ, ਸੁਪਨਾ ਹੀ ਲੱਗਦਾ ਹੈ। ਵਾਹਿਗੁਰੂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ।